ਬਾੜੀ ਖੇਤ ਨੂੰ ਖਾਣ ਲੱਗ ਜਾਵੇ ਤਾਂ ਫਿਰ ਖੇਤ ਵਿਚਾਰਾ ਕਰੇਗਾ ਕੀ ਇਹ ਕਹਾਵਤ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਅਕਸਰ ਹੀ ਇਹ ਸਵਾਲ ਉੱਠਦਾ ਕਿ ਪੁਲਿਸ ਜਿਹੜੀ ਹੁੰਦੀ ਆ ਉਹ ਨਸ਼ੇ ਵਾਲਿਆਂ ਨੂੰ ਫੜਦੀ ਆ ਜੇਲਾਂ ਦੇ ਅੰਦਰ ਜੋ ਨਸ਼ਾ ਖਤਮ ਕਰਨ ਦੇ ਲਈ ਲਗਾਤਾਰ ਆਮ ਆਦਮੀ ਪਾਰਟੀ ਦੀ ਸਰਕਾਰ ਯੁੱਧ ਨਸ਼ਿਆਂ ਦੇ ਵਿਰੁੱਧ ਛੇੜ ਕੇ ਬੈਠੀ ਆ ਭਾਵੇਂ ਕੀ ਕੋਈ ਨਸ਼ਾ ਤਸਕਰ ਦੇ ਘਰ ਟਾਏ ਜਾ ਰਹੇ ਨੇ ਭਾਵੇਂ ਨਸ਼ਾ ਤਸਕਰਾਂ ਨੂੰ ਭਜੜਨਾ ਪਾਈਆਂ ਜਾ ਰਹੀਆਂ ਹਰ ਪਾਸੇ ਨਸ਼ਾ ਖਤਮ ਕਰਨ ਦੇ ਦਾਅਵੇ ਕੀਤੇ ਜਾ ਰਹੇ ਨੇ ਪਰ ਜਦੋਂ ਫਿਰ ਪੁਲਿਸ ਹੀ ਜਿਹੜੀ ਆ ਜਿਹੇ ਕੰਮ ਕਰਨ ਲੱਗ ਜਾਵੇ ਫਿਰ ਜ਼ਰੂਰ ਖਾਕੀ ਦਾਗਦਾਰ ਹੁੰਦੀ ਆ ਪਹਿਲਾਂ ਜੋ ਚਿੱਟੇ ਦੇ ਸਮੇਤ ਕਾਲੀ ਥਾਰ ਵਾਲੀ ਸਪੈਟਰਨ ਫੜੀ ਗਈ ਸੀ ਉਸ ਦੇ ਵੱਲੋਂ ਉਹ ਫੜੀ ਜਾਣ ਤੋਂ ਬਾਅਦ ਮਹਿਕਮੇ ਦੀ ਕਾਫੀ ਕਰਕਰੀ ਹੋਈ ਆ ਤੇ ਭਾਵੇਂ ਕੀ ਉਸ ਦੇ ਉੱਤੇ ਵੱਡਾ ਐਕਸ਼ਨ ਕੀਤਾ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਪਹੁੰਚੀ ਹੁਣ ਬੇਸ਼ੱਕ ਉਹ ਜੇਲ੍ਹ ਤੋਂ ਬਾਹਰ ਆ ਚੁੱਕੀ ਪਰ ਇੱਕ ਵਾਰ ਫਿਰ ਸੰਗਰੂਰ ਦੀ ਜੇਲ੍ਹ ਦੇ ਵਿੱਚ ਨਸ਼ਾ ਮਿਲਿਆ ਜਿਸ ਤੋਂ ਬਾਅਦ ਸੰਗਰੂਰ ਜੇਲ੍ਹ ਦੇ ਡੀਐਸਪੀ ਸਿਕਿਉਰਟੀ ਗੁਰਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਦੇ ਉੱਤੇ ਪੈਸੇ ਲੈ ਕੇ ਜੇਲ੍ਹ ਦੇ ਅੰਦਰ ਮੋਬਾਈਲ ਅਤੇ ਨਸ਼ਾ ਸਪਲਾਈ ਕਰਨ ਦੇ ਇਲਜ਼ਾਮ ਲੱਗੇ ਨੇ ਤਾਂ ਚੰਨ ਪੈਸਿਆਂ ਦੀ ਖਾਤਰ ਖਾਖੀ ਵੀ ਦਾਗਦਾਰ ਕਰ ਦਿੱਤੀ ਆਪਣਾ ਜਿਹੜਾ ਫਿਊਚਰ ਵੀ ਖਰਾਬ ਕਰ ਲਿਆ ਸ਼ਰਮਸਾਰ ਮਹਿਕਮਾ ਵੀ ਕਰ ਦਿੱਤਾ ਤੇ ਨਾਲ ਹੀ ਹੁਣ ਆਪਣੀ ਨੌਕਰੀ ਤੋਂ ਵੀ ਹੱਥ ਧੋ ਬੈਠਿਆ ਤਾਂ ਲਗਾਤਾਰ ਇਸ ਦੇ ਉੱਤੇ ਇਲਜ਼ਾਮ ਲੱਗ ਰਹੇ ਸੀ ਤਾਂ ਹੁਣ ਇਸ ਨੂੰ ਬਰਨਾਲਾ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਤਾਂ ਐਸਐਸਪੀ ਸੰਗਰੂਰ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਆ ਕਿ ਜੇਲ੍ਹ ਦੇ ਅੰਦਰ ਰੇਡ ਕੀਤੀ ਤਾਂ ਉਸ ਤੋਂ ਰੇਡ ਕਰਨ ਤੋਂ ਬਾਅਦ 9 ਮੋਬਾਈਲ 4 ਸਮਾਰਟ ਘੜੀਆਂ 50 ਗ੍ਰਾਮ ਅਫੀਮ ਅਤੇ ਹੋਰ ਨਾਜਾਇਜ਼ ਜਿਹੜਾ ਆ ਸਮਾਨ ਬਰਾਮਦ ਕੀਤਾ ਗਿਆ ਤਾਂ ਪੂਰੀ ਗੱਲਬਾਤ ਤੁਹਾਨੂੰ ਸੁਣਾਉਣੀ ਆ ਐਸਐਸਪੀ ਸੰਗਰੂਰ ਸਰਤਾਜ ਸਿੰਘ ਚਾਹਲ ਦੇ ਵੱਲੋਂ ਕੀ ਕੁਝ ਕਿਹਾ ਗਿਆ ਕਿਹੋ ਜੀ ਕਾਰਵਾਈ ਕਿਹੜੀ ਧਾਰਾ ਦੇ ਡੀਐਸਪੀ ਜੇਲ ਸੰਗਰੂਰ ਜੇ ਡੀਐਸਪੀ ਸੈਕਿਉਰਿਟੀ ਸੰਗਰੂਰ ਜੇਲ ਹਾਂਜੀ ਸਰ ਜੀ ਕਿਸ ਤਰ੍ਹਾਂ ਇਹ ਹੁਣ ਰਿਕਵਰੀ ਹੋਈ ਜੀ ਜੀ ਯੁੱਧ ਨਸ਼ਿਆਂ ਵਿਰੁੱਧ ਦੀ ਜਿਹੜੀ ਵੱਡੀ ਮੁਹਿੰਮ ਹੈ ਪੰਜਾਬ ਸਰਕਾਰ ਵੱਲੋਂ ਤੇ ਪੰਜਾਬ ਪੁਲਿਸ ਵੱਲੋਂ ਉਹਦੇ ਤਹਿਤ ਇੱਕ ਬਹੁਤ ਵੱਡੀ ਪ੍ਰਾਪਤੀ ਸੰਗਰੂਰ ਪੁਲਿਸ ਨੂੰ ਮਿਲੀ ਹੈ ਅਸੀਂ ਇੱਕ ਜੇਲ੍ਹ ਵਿੱਚ ਚੱਲਣ ਵਾਲੀ ਸਮਗਲਿੰਗ ਦਾ ਨੈਕਸਸ ਜੋ ਪ੍ਰਫੁੱਲਤ ਹੋ ਰਿਹਾ ਸੀ ਉਸ ਦਾ ਪਰਦਾਫਾਸ਼ ਕੀਤਾ ਹੈ ਤੁਹਾਨੂੰ ਪਹਿਲਾਂ ਅਸੀਂ ਦੱਸਿਆ ਸੀ ਕਿ ਇਸ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਤਹਿਤ ਅਸੀਂ ਇੱਕ ਵੱਡੀ ਜੇਲ੍ਹ ਸਰਚ ਪਿਛਲੇ ਮਹੀਨੇ ਕੀਤੀ ਸੀ ਜਿਸ ਦੇ ਵਿੱਚ ਸਾਨੂੰ 9 ਮੋਬਾਈਲ ਫੋਨ 4 ਸਮਾਰਟਵਾਚਸ 50 ਗ੍ਰਾਮ ਓਪੀਐਮ ਅਤੇ ਹੋਰ ਕੌਂਟਰਾਬੈਂਡ ਵੀ ਬਰਾਮਦ ਹੋਇਆ ਸੀ ਅਸੀਂ ਇੱਕ 75 ਨੰਬਰ ਐਫਆਈਆਰ ਥਾਣਾ ਸਿਟੀ 1 ਸੰਗਰੂਰ ਦੇ ਵਿੱਚ ਦਰਜ ਕੀਤੀ ਤੇ ਅੱਠ ਦੋਸ਼ੀਆਂ ਨੂੰ ਨਾਮਜ਼ਦ ਕਰਕੇ ਉਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਗਿਆ ਉਨ੍ਹਾਂ ਦੀ ਪੁੱਛਗਿੱਛ ਵਿੱਚ ਸਾਨੂੰ ਪਤਾ ਚੱਲਿਆ ਕਿ ਜੇਲ੍ਹ ਦਾ ਕਲਾਸ 4 ਦਾ ਮੁਲਾਜ਼ਮ ਪ੍ਰਸ਼ਾਂਤ ਮਜੂਮਦਾਰ ਜੋ ਇਸ ਨੈਟਵਰਕ ਦਾ ਤੱਕ ਤੱਕ ਦਾ ਜੋ ਸਾਡੀ ਤਫ਼ਤੀਸ਼ ਚੱਲਿਆ ਸੀ ਕਿ ਕਰਤਾ ਕਰਤਾ ਹੈ ਤੇ ਅੰਦਰ ਸਮਗਲਿੰਗ ਕਰਵਾ ਰਿਹਾ ਹੈ ਉਸ ਦਾ ਜੋ ਉਸ ਨੂੰ ਜੋ ਇਹ ਸਾਰਾ ਕੰਟ੍ਰਾਵੈਂਟ ਪ੍ਰੋਵਾਈਡ ਕਰਦਾ ਸੀ ਉਹ ਜਦੋਂ ਅਸੀਂ ਲਿੰਕੇਜ ਬੈਕਵਰਡ ਵਿੱਚ ਗਏ ਤਾਂ ਪਤਾ ਚੱਲਿਆ ਇੱਕ ਬੰਤੋਂ ਰਹਿਣ ਵਾਲੀ ਸਿਟੀ ਸੁਨਾਮ ਪੁਲਿਸ ਸਟੇਸ਼ਨ ਦੀ ਹਦੂਦ ਵਿੱਚ ਉਹ ਇਹ ਸਮਾਨ ਮੋਬਾਈਲ ਫੋਨ ਲਿਆ ਕੇ ਉਸ ਨੂੰ ਦਿੰਦੀ ਸੀ ਜੋ ਅੰਦਰ ਸਮਗਲ ਕਰਦਾ ਸੀ ਉਸ ਤੋਂ ਇਲਾਵਾ ਜਦੋਂ ਅਸੀਂ ਇਹ ਤਫਤੀਸ਼ ਕਰ ਰਹੇ ਸੀ ਤਾਂ ਜੋ ਇੱਕ ਗੁਰਵਿੰਦਰ ਉਰਫ ਬਾਬਾ ਸੀ ਜਿਸ ਤੋਂ ਅਸੀਂ ਪੁੱਛਗਿੱਛ ਕਰ ਰਹੇ ਸੀ ਉਹਨੇ ਦੱਸਿਆ ਕਿ ਉਸ ਦਾ ਅਸੋਸੀਏਟ ਮਨਪ੍ਰੀਤ ਹੈ ਜੋ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਤੇ ਉਸ ਦੇ ਕੋਲੋਂ ਵੱਡੀ ਮਾਤਰਾ ਦੇ ਵਿੱਚ ਕਾਉਂਟਰਬੈਂਡ ਦੀ ਬਰਾਮਦਗੀ ਹੋ ਸਕਦੀ ਹੈ ਜਦੋਂ ਇਹ ਰੇਡ ਕੀਤੀ ਗਈ ਤਾਂ 4 ਕਿਲੋਗ੍ਰਾਮ ਹੈਰੋਇਨ 5.5 ਲੱਖ ਡਰਗ ਮਨੀ ਇੱਕ ਗਲੌਕ ਪਿਸਟਲ ਜੋ ਫੋਰਨ ਮੇਡ ਹੈ ਅਤੇ ਜ਼ਿੰਦਾ ਕਾਰਤੂਸ ਦੋ ਉਸ ਕੋਲ ਬਰਾਮਦ ਕੀਤੇ ਗਏ ਇਹ ਤਫ਼ਤੀਸ਼ ਇੱਥੇ ਹੀ ਨਹੀਂ ਖਤਮ ਹੋਈ ਜਦੋਂ ਅਸੀਂ ਅੱਗੇ ਲਿੰਕ ਵਿੱਚ ਚਲਦੇ ਰਹੇ ਜਦੋਂ ਅਸੀਂ ਇਹ ਬੈਕਵਰਡ ਲਿੰਕ ਵਿੱਚ ਮਗਰਮੱਛਾਂ ਤੱਕ ਵੀ ਗਏ ਵੱਡੇ ਤੱਕ ਉਸ ਤੋਂ ਇਲਾਵਾ ਜਦੋਂ ਅਸੀਂ ਜੋ ਅੰਦਰ ਤੋਂ ਅਸੀਂ ਬਾਰ-ਬਾਰ ਪ੍ਰੋਡਕਸ਼ਨ ਵਾਰੰਟ ਤੇ ਲਿਆ ਰਹੇ ਸੀ ਤੇ ਦੋਸ਼ੀ ਉਹਨਾਂ ਤੋਂ ਪੁੱਛ ਕੇ ਚ ਕਰ ਰਹੇ ਸੀ ਤਾਂ ਪਤਾ ਚੱਲਿਆ ਕਿ ਤਿੰਨ ਸਾਡੇ ਇਨਮੇਟ ਸੀਗੇ ਜਿਨ੍ਹਾਂ ਦਾ ਨਾਮ ਹੈ ਗੁਰਰਾਜ ਸਿੰਘ ਜੋ ਪਟਿਆਲੇ ਦਾ ਰਹਿਣ ਵਾਲਾ ਹੈ ਰਗਵੀਰ ਸਿੰਘ ਜੋ ਫਰੀਦਕੋਟ ਦਾ ਰਹਿਣ ਵਾਲਾ ਹੈ ਤੇ ਗੁਰਚੇਤ ਸਿੰਘ ਚੇਤਾ ਜੋ ਤਰਨਤਾਰਨ ਦਾ ਰਹਿਣ ਵਾਲਾ ਹੈ ਇਨਾਂ ਦਾ ਲਗਭਗ 1 ਮਹੀਨੇ ਪਹਿਲਾਂ ਡੀਐਸਪੀ ਸਿਕਿਉਰਿਟੀ ਸੰਗਰੂਰ ਜੇਲ ਗੁਰਪ੍ਰੀਤ ਸਿੰਘ ਨਾਲ ਤਾਲਮੇਲ ਹੋਇਆ ਤੇ ਉਸ ਤੋਂ ਬਾਅਦ ਗੁਰਚੇਤ ਸਿੰਘ ਚੇਤਾ ਦਾ ਜੋ ਇੱਕ ਰਿਸ਼ਤੇਦਾਰ ਸੀ ਉਹਨੇ ਲਿਆ ਕੇ ਲਗਭਗ ਜੋ ਹਲੇ ਤੱਕ ਦੀ ਤਫਤੀਸ਼ ਵਿੱਚ ਸਾਹਮਣੇ ਆਇਆ 40000 ਰੁਪਏ ਕੈਸ਼ ਡੀਐਸਪੀ ਸਾਹਿਬ ਨੂੰ ਦਿੱਤੇ ਤੇ 26000 ਰੁਪਏ ਯੂਪੀਆਈ ਰਾਹੀਂ ਉਹਨਾਂ ਦੇ ਪਰਿਵਾਰ ਦੇ ਮੈਂਬਰ ਦੇ ਅਕਾਊਂਟ ਵਿੱਚ ਟਰਾਂਸਫਰ ਕਰਾਇਆ ਇਸ ਪੈਸੇ ਦੇ ਪੁਇਡ ਪ੍ਰੋ ਕੋ ਜਾਂ ਫਿਰ ਮੈਂ ਕਮਾਂਗਾ ਰਿਟਰਨ ਦੇ ਵਿੱਚ ਡੀਐਸਪੀ ਸਾਹਿਬ ਨੇ ਦੋ ਮੋਬਾਈਲ ਫੋਨ ਅਤੇ 25 ਗ੍ਰਾਮ ਹੈਰੋਇਨ ਜੇਲ ਦੇ ਵਿੱਚ ਇਨਮੇਟਸ ਨੂੰ ਪ੍ਰੋਵਾਈਡ ਕੀਤੀ। ਇਹ ਜਿਹੜੀ 25 ਗ੍ਰਾਮ ਹੈਰੋਇਨ ਸੀ ਉਹਦੇ ਵਿੱਚੋਂ 12 ਗ੍ਰਾਮ ਹੈਰੋਇਨ ਇਸੇ ਮਹੀਨੇ 8 ਮਈ ਨੂੰ ਜੇਲ ਵਿੱਚੋਂ ਇੱਕ ਰਵੀ ਉਰਫ ਮਲੇਰਕੋਟ ਰਵੀ ਜੋ ਮਲੇਰਕੋਟਲੇ ਦਾ ਰਹਿਣ ਵਾਲਾ ਹੈ ਉਸ ਤੋਂ ਬਰਾਮਦ ਕੀਤੀ ਗਈ ਤੇ ਐਫਆਈਆਰ ਵੀ ਰਜਿਸਟਰ ਕੀਤੀ ਗਈ। ਮੈਂ ਆਪ ਸਭ ਨੂੰ ਦੱਸਣਾ ਚਾਹਾਂਗਾ ਕਿ ਇਸ ਯੁੱਧ ਨਸ਼ਾ ਵਿਰੁੱਧੀ ਮੁਹਿੰਮ ਦੇ ਵਿੱਚ ਕਿਸੇ ਨੂਵੀ ਵਕਸ਼ਾ ਨਹੀਂ ਜਾਏਗਾ ਜਿਸ ਦਾ ਇਸ ਗੋਰਖ ਧੰਦੇ ਦੇ ਵਿੱਚ ਹੱਥ ਸਾਹਮਣੇ ਆਏਗਾ ਇਹ ਜਿਹੜੇ ਡੀਐਸਪੀ ਸਾਹਿਬ ਸੀਗੇ ਇਹਨਾਂ ਨੂੰ ਅਰੈਸਟ ਕਰਕੇ ਜੇਲ੍ਹ ਵਿੱਚ ਪੇਜ ਦਿੱਤਾ ਗਿਆ ਹੈਗਾ ਤੇ ਹਲੇ ਵੀ ਅੱਗੇ ਤਫਤੀਸ਼ ਜਾਰੀ ਹੈ ਕੁੱਲ ਇਸ ਮੁਕਦਮੇ ਦੇ ਵਿੱਚ ਜਿਸ ਦੇ ਵਿੱਚ ਹੁਣ ਪ੍ਰੀਵੈਂਸ਼ਨ ਆਫ ਕ੍ਰਾਪਸ਼ਨ ਐਕਟ ਦੀ ਵੀ ਧਾਰਾਵਾਂ ਜੋੜ ਦਿੱਤੀਆਂ ਗਈਆਂ ਹਨ ਡੀਐਸਪੀ ਸਾਹਿਬ ਦੇ ਕਾਰਨਾਮੇ ਦੇ ਕਾਰਨ ਤੇ ਹੁਣ ਇਸ ਦੇ ਵਿੱਚ ਕੁੱਲ 19 ਦੋਸ਼ੀ ਅਰੈਸਟ ਹੋ ਗਏ ਹੈ ਤੇ ਹਲੇ ਵੀ ਤਫਤੀਸ਼ ਜਾਰੀ ਹੈ ਤਰੇ ਡੀਐਸਪੀ ਕਦੋਂ ਤੋਂ ਇਦਾਂ ਦੇ ਕੰਮ ਕਰਦੇ ਰਹੇ ਕਿਉਂਕਿ ਡੀਐਸਪੀ ਪਹਿਲਾਂ ਜਦੋਂ ਤੋਂ ਇਹਨਾਂ ਦੀ ਪੋਸਟਿੰਗ ਹੋਈ ਆ ਉਹ ਸਾਰੇ ਉਹ ਤੋਂ ਲੈ ਕੇ ਹੁਣ ਤੱਕ ਉਹਦੇ ਸਹਿਯੋਗ ਵਿੱਚ ਕੀਤੀ ਹੈ ਕਿ ਕਦੋਂ-ਕਦੋਂ ਇਹਨਾਂ ਦੇ ਇਦਾਂ ਦੇ ਕੰਮਾਂ ਜੀ ਬਿਲਕੁਲ ਜਿਹੜੀ ਇਹ ਤਫਤੀਸ਼ ਚੱਲ ਰਹੀ ਹੈ ਇਸ ਦੇ ਵਿੱਚ ਹਲੇ ਇਹਨਾਂ ਦਾ ਅੱਗੇ ਹੋਰ ਕੀ ਰੋਲ ਆਂਦਾ ਹੈ ਉਹ ਵੀ ਵਿਚਾਰਿਆ ਜਾਏਗਾ ਲੇਕਿਨ ਜਿਹੜਾ ਇਹ ਪਤਾ ਚੱਲਿਆ ਕਿ ਇਸ ਮੁਕਦਮੇ ਦੇ ਜਿਹੜੀ ਹਾਲੇ ਤੱਕ ਦੀ ਤਫਤੀਸ਼ ਹੈ ਉਹਦੇ ਬਾਅਦ ਚੱਲਿਆ ਕਿ ਲਗਭਗ 1 ਮਹੀਨੇ ਪਹਿਲਾਂ ਇਹਨਾਂ ਦਾ ਇਹਨਾਂ ਤਿੰਨ ਇਨਮੇਟਸ ਨਾਲ ਤਾਲਮਿਲ ਹੋਇਆ ਸੀ ਇਸ ਤੋਂ ਪਹਿਲਾਂ ਵੀ ਕਿਸੇ ਹੋਰ ਗੈਂਗ ਦੇ ਨਾਲ ਕਿਉਂਕਿ ਜਿਸ ਤਰ੍ਹਾਂ ਹੁਣ ਇਹਨਾਂ ਦੇ ਨਾਲ ਹੋਇਆ ਤੇ ਪ੍ਰੀਵੀਅਸ ਦੇ ਵਿੱਚ ਵੀ ਕਿਸੇ ਹੋਰ ਵੀ ਗੈਂਗ ਦੇ ਨਾਲ ਇਹਨਾਂ ਦਾ ਕੋਈ ਟਾਈਪ ਰਿਹਾ ਹੋਊਗਾ ਕਿ ਉਹ ਵੀ ਕੁਝ ਇਦਾਂ ਕਲੂ ਮਿਲਿਆ ਜੀ ਜੀ ਐਸਐਲ ਐਸਾ ਜ਼ਰੂਰ ਹੋ ਸਕਦਾ ਹੈ ਕਿ ਕੁਝ ਨਾ ਕੁਝ ਪਹਿਲਾਂ ਐਕਟੀਵਿਟੀ ਰਹੀ ਹੋਵੇ ਲੇਕਿਨ ਉਸ ਨੂੰ ਸਰਟਿਨਿਟੀ ਨਾਲ ਜਾਂ 100% ਨਹੀਂ ਕਿਹਾ ਜਾ ਸਕਦਾ ਕੀ ਪਤਾ ਇਹੀ ਪਹਿਲਾ ਹੋਵੇ ਲੇਕਿਨ ਅਸੀਂ ਉਸ ਦੇ ਬਾਰੇ ਤਫਤੀਸ਼ ਜ਼ਰੂਰ ਕਰਾਂਗੇ ਚਲੋ ਤਾਂ 25 ਗ੍ਰਾਮ ਚੋਂ 12 ਗ੍ਰਾਮ ਤੱਕ ਬਰਕਰਾਰ ਹੋ ਚੁੱਕੀ ਜਿਹੜੀ 13 ਗ੍ਰਾਮ ਰਹਿੰਦੀ ਹੈ ਉਹ ਜੀ ਉਹ ਕੰਜ਼ੂਮ ਹੋ ਚੁੱਕੀ ਹੈ ਜੇਲ੍ਹ ਚ ਜਾਂ ਫਿਰ ਉਹਦੇ ਬਾਰੇ ਹਾਲੇ ਕੁ ਕਿ ਉਹ ਕੰਜ਼ਿਊਮ ਹੋ ਗਈ ਸੀਗੀ ਜੇ ਤਦੇ ਹੀ ਇਹ 12 ਗ੍ਰਾਮ ਜੋ ਰਿਕਵਰ ਹੋਈ ਹੈ ਉਸ ਤੋਂ ਅੱਗੇ ਕੋਈ ਰਿਕਵਰੀ ਨਹੀਂ ਹੋਈ ਸਰ ਜਿਹੜੀ ਪਿਛਲੀ ਸਰਚ ਉਹ ਜਿਹੜਾ ਸਰਚ ਪ੍ਰੈਸ਼ਰ ਹੋਇਆ ਸੀ ਉਸ ਤੋਂ ਬਾਅਦ ਹੀ ਜਿਹੜਾ ਜਿਹੜੇ ਦੁਬਾਰਾ ਜਿਹੜਾ ਮੋਬਾਈਲ ਬਰਾਮਦ ਹੋਇਆ ਵੀ ਕੀ ਲੱਗਦਾ ਹੈ ਜੀ ਜਿਹੜੀ ਜੇਲ ਸਰਚ ਹੋਈ ਸੀ ਮੈਂ ਛਲਾਗਾ ਕਰਾਂਗਾ ਸਾਰੀ ਸੰਗਰੂਰ ਪੁਲਿਸ ਦੀ ਟੀਮ ਦਾ ਕਿ ਇਹਨਾਂ ਨੇ ਅਚਨਚੇ ਚੈਕਿੰਗ ਕੀਤੀ ਜਿਹੜਾ ਆਮ ਤੌਰ ਤੇ ਇੱਕ ਇੱਕ ਵਿਊ ਬਣਿਆ ਹੋਇਆ ਹੈ ਕਿ ਜੀ ਪੁਲਿਸ ਨੂੰ ਪਤਾ ਹੁੰਦਾ ਹੈ ਜਾਂ ਪਹਿਲਾਂ ਗੱਲ ਲੀਕ ਹੋ ਜਾਂਦੀ ਹੈ ਬਹੁਤ ਸਾਰੇ ਲੋਕ ਬਹੁਤ ਸਾਰੇ 엘িমੈਂਟਸ اور ਫੈਕਟਰਸ ਹਰ ਛੋਟੇ ਛੋਟੇ ਆਪਰੇਸ਼ਨ ਵਿੱਚ ਇਨਵੋਲਡ ਹੁੰਦੇ ਜਿਸ ਤੇ ਸਭ ਤੇ ਤੁਸੀਂ ਕੰਟਰੋਲ ਨਹੀਂ ਰੱਖ ਸਕਦੇ ਲੇਕਿਨ ਪੂਰੀ ਇਮਾਨਦਾਰੀ ਨਾਲ ਇਹਨਾਂ ਨੇ ਵਿਉਂਤਬੰਦੀ ਕਰਕੇ ਉਹ ਸਰਚ ਕੀਤੀ ਇਹਨਾਂ ਨੂੰ ਕੁਝ ਇਨਪੁਟ ਵੀ ਸੀਗਾ ਜਿਸ ਦੇ ਤਹਿਤ ਐਡੀ ਵੱਡੀ ਕਾਰਵਾਈ ਤੇ ਰਿਕਵਰੀ ਕਰ ਸਕੇ ਤੁਸੀਂ ਦੇਖੋ ਕਿ ਉਸ ਇੱਕ ਰਿਕਵਰੀ ਦੇ ਕਾਰਨ ਕਿੰਨਾ ਸਾਰਾ ਦਾ ਸਾਰਾ ਨੈਟਵਰਕ ਹੌਲੀ-ਹੌਲੀ ਅਸੀਂ ਉਸ ਨੂੰ ਖੋਲ ਪਾ ਰਹੇ ਹਾਂ ਤੇ ਸਾਰਾ ਡਿਸਕਵਰ ਕਰ ਪਾ ਰਹੇ ਹਾਂ ਸਰ ਮਨਤਪ ਸਿੰਘ ਜਿਹੜਾ ਅੰਮ੍ਰਿਤਸਰ ਦਾ ਪੜਿਆ ਗਿਆ ਹੈ ਉਹਦਾ ਕਿੰਨਾ ਵੱਡਾ ਰੋਲ ਹੈਗਾ ਇਸ ਪੂਰੇ ਨੈਟਵਰਕ ਜੀ ਬਿਲਕੁਲ ਹੈਗਾ ਕਿਉਂਕਿ ਇਹ ਵੱਡੇ ਮਾਤਰਾ ਵਿੱਚ ਜਿਹੜਾ ਹੈਰੋਇਨ ਦਾ ਗੋਰਖ ਧੰਦਾ ਹੈਗਾ ਉਹਦੋਂ ਡਿਸਟ੍ਰਿਬਿਊਟ ਕਰਨ ਦਾ ਏਜ ਬਾਰਡਰ ਏਰੀਆ ਦੇ ਵਿੱਚ ਕਰ ਰਹੀ ਸੀ ਔਰ ਇਸ ਨਾਲ ਬਹੁਤ ਵੱਡੀ ਇੱਕ ਜਿਹਾ ਵੱਡਾ ਵੱਡਾ ਮਗਰਮਚ ਫੜਿਆ ਗਿਆ ਉਸ ਤੇ ਠਹਿਲ ਪਏਗੀ ਉਹਨਾਂ ਦੀ ਲਿੰਕੇਜਸ ਤੇ ਵੀ ਪੁਲਿਸ ਹੁਣ ਕੰਮ ਕਰ ਰਹੀ ਹੈ ਇਸ ਮਾਮਲੇ ਨੂੰ ਲੈ ਕੇ ਲੱਗਦਾ ਕਿ ਜਿਸ ਤਰ੍ਹਾਂ ਮੁੱਖ ਮੰਤਰੀ ਪੰਜਾਬ ਨੇ ਜੈਮਰ ਦੀ ਗੱਲ ਕੀਤੀ ਵੀ ਇਹਦੇ ਨਵੇਂ ਤਕਨੀਕ ਦੇ ਜੈਮਰ ਨੇ ਇਸ ਪਾਸੇ ਇਫੈਕਸ਼ਨ ਦੇ ਉੱਪਰ ਲੱਗਦੇ ਆ ਲੱਗਦਾ ਕਿ ਉਹਨਾਂ ਨਾਲ ਹੀ ਚੀਜ਼ ਖਤਰਮ ਹੋ ਗਈ ਜੀ ਬਿਲਕੁਲ ਉਸ ਨਾਲ ਫਰਕ ਤਾਂ ਪਹਿਲਾਂ ਬਹੁਤ ਪਿਆ ਹੈ ਅਗਰ ਤੁਸੀਂ ਦੇਖੋਗੇ ਕਿ ਕਈ ਕਈ ਜੇਲਾਂ ਵਿੱਚ ਤੁਸੀਂ ਦੇਖੋਗੇ ਕਿ ਕੈਦੀਆਂ ਨੂੰ ਇਹ ਉਹਨਾਂ ਦਾ ਰੁਝਾਨ ਹੁੰਦਾ ਕਿ ਸਾਨੂੰ ਇੱਥੋਂ ਬਦਲਿਆ ਜਾਵੇ ਕਿਉਂਕਿ ਜੈਮਰਜ਼ ਬਹੁਤ ਜ਼ਿਆਦਾ ਇਫੈਕਟਿਵ ਨੇ ਜ਼ਿਆਦਾ ਮਾਤਰਾ ਵਿੱਚ ਉੱਤੇ ਡਿਪਲੋਏਡ ਨੇ ਜਿਵੇਂ ਆਪਣੀ ਇਹ ਵਾਲੀ ਜੇਲ ਵੀ ਹੈਗਾ ਤੁਸੀਂ ਦੇਖੋਗੇ ਕਿ ਕੁਝ ਬਲਾਈਂਡ ਸਪਾਟਸ ਕਦੇ ਨਾ ਕਦੇ ਸਾਹਮਣੇ ਆ ਸਕਦੇ ਹਨ ਲੇਕਿਨ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਕਵਰ ਕੀਤਾ ਜਾਵੇ ਖਤਮ ਕੀਤਾ ਜਾ ਸਕੇ ਏ ਜੀ ਗੁਰਪ੍ਰੀਤ ਸਿੰਘ ਨੇ ਏ ਡੀਐਸਪੀ ਸਿਕਿਉਰਿਟੀ ਜੇਲ ਪੋਸਟਡ ਸੀ ਸੰਗਰੂਰ ਜੇਲ ਦੇ ਵਿੱਚ ਤੇ ਇਹਨਾਂ ਨੂੰ ਹੁਣ ਬਰਨਾਲਾ ਜੇਲ ਵਿੱਚ ਬੰਦ ਕਰਾਇਆ ਗਿਆ ਕਿਉਂਕਿ ਓਸੀ ਜੇਲ ਵਿੱਚ ਬੰਦ ਕਰਾਣਾ ਮناسب ਨਹੀਂ ਇੱਕ ਉਸ ਟਾਈਮ ਤੋਂ ਇੱਥੇ ਪੋਸਟਡ ਨੇ ਐਗਜ਼ੈਕਟ ਡਿਟੇਲਸ ਮੈਂ ਤੁਹਾਨੂੰ ਪ੍ਰੋਵਾਈਡ ਕਰਦੇ ਜਿਹੜੇ ਤਿੰਨ ਮਹੀਨੇ ਸੀ ਉਹਨਾਂ ਦਾ ਰਿਕਾਰਡ ਨਾ ਮਗਾਈ ਚੇਤਾ ਨਹੀਂ ਜੀ ਉਹੀ ਉਹ ਜੇਲ ਦੇ ਅੰਦਰ ਜੀ ਅੱਗੇ ਉਹ ਕੀ ਡਿਸਟ੍ਰੀਬਿਊਟ ਕਰ ਰਹੇ ਹਨ ਕਿਵੇਂ ਕੰਜ਼ਿਊਮ ਕਰ ਰਹੇ ਉਹ ਬਿਲਕੁਲ ਇੱਕ ਬੱਕਰੀ ਕਹਾਣੀ ਹੈ ਜੀ ਜਿਸ ਨੇ ਮੰਗਵਾਈ ਹੈ ਉਸ ਦਾ ਮਤਲਬ ਇਹ ਨਹੀਂ ਹੈ ਕਿ ਉਹ ਸਾਰੇ ਕੰਜ਼ਿਊਮ ਵੀ ਕਰ ਰਿਹਾ ਹੈ। ਮੰਗਵਾਈ ਕੋਠੇ ਇਤਨੀ। ਜੀ। ਠੀਕ ਹੈ। ਠੀਕ ਹੈ ਜੀ। ਠੀਕ ਹੈ ਸਰ ਜੀ। ਤਾਂ ਤੁਸੀਂ ਸੁਣਿਆ ਐਸਐਸਪੀ ਸੰਗਰੂਰ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਆ ਇਹ ਪਹਿਲਾ ਜਿਹੜਾ ਕੰਮ ਚੱਲ ਰਿਹਾ ਸੀ ਚੱਲ ਰਿਹਾ ਸੀ ਪਰ ਹੁਣ ਅੱਗੇ ਤੋਂ ਕੋਈ ਨਸ਼ੇ ਵਾਲਾ ਕੰਮ ਨਾ ਕਰੇ ਇਹ ਸਿੱਧੀ ਚੇਤਾਵਨੀ ਪੰਜਾਬ ਸਰਕਾਰ ਦੀ ਵੀ ਆ, ਹਰ ਜ਼ਿਲ੍ਹੇ ਦੇ ਐਸਐਸਪੀ ਦੀ ਵੀ ਆ, ਡੀਜੀਪੀ ਪੰਜਾਬ ਗੌਰਵ ਯਾਦਵ ਦੀ ਵੀ ਆ ਕਿਉਂਕਿ ਪੰਜਾਬ ਹੁਣ ਨਸ਼ਾ ਮੁਕਤ ਪੰਜਾਬ ਬਣਾਉਣ ਦੀ ਮੁਹਿੰਮ ਚੱਲੀ ਹੋਈ ਆ ਪੰਜਾਬ ਦੇ ਵਿੱਚ ਯੁੱਧ ਛੇੜਿਆ ਗਿਆ ਨਸ਼ਿਆਂ ਦੇ ਵਿਰੁੱਧ ਜਿਸ ਦੇ ਤਹਿਤ ਹੁਣ ਵੱਡੀਆਂ ਕਾਰਵਾਈਆਂ ਹੋ ਰਹੀਆਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਮਹਿਲ ਵੀ ਢਾਈ ਢੇਰੀ ਕੀਤੇ ਜਾਣਗੇ ਪੰਜਾਬ ਦੇ ਮੁੱਖ ਮੰਤਰੀ ਭਵੰਤਮਾਨ ਦੇ ਵੱਲੋਂ ਥੋੜੇ ਦਿਨ ਪਹਿਲਾਂ ਹੀ ਇਹ ਆਪਣੀ ਸਪੀਚ ਦੇ ਵਿੱਚ ਕਹਿ ਦਿੱਤਾ ਗਿਆ ਸੀ ਕਿ ਹੁਣ ਅਸੀਂ ਜਿਹੜੀਆਂ ਮਸ਼ੀਨਾਂ ਤਿਆਰ ਕਰ ਲਈਆਂ ਜੀਸੀਬੀਆਂ ਨੂੰ ਗਰੀਸਾਂ ਦੇ ਲਈਆਂ ਫਾਨੇ ਪੁੰਨੇ ਜੇ ਚੱਕਲੇ ਨਾਲ ਨਟ-ਨੋਟ ਕੱਸਲੇ ਕਹਿੰਦੇ ਕਹਿੰਦੇ ਉਹ ਮਹਿਲਾਂ ਦੇ ਉੱਤੇ ਇੱਟਾਂ ਵੀ ਤਕੜੀਆਂ ਲੱਗੀਆਂ ਨੇ ਕਹਿੰਦੇ ਇਸ ਕਰਕੇ ਜੀਸੀਬੀ ਨੂੰ ਗਰੀਸਾਂ ਵੀ ਦੇਣੀਆਂ ਪੈਣਗੀਆਂ ਤਾਂ ਇਸ ਕਰਕੇ ਕਹਿੰਦੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਮਹਿਲ ਵੀ ਢਾਏ ਜਾਣਗੇ ਤਾਂ ਵੱਡੇ ਮਹਿਲ ਕਿਹणा ਦੇ ਨੇ ਵੱਡੇ ਤਸਕਰ ਕਿਹੜੇ ਨੇ ਤੁਸੀਂ ਸਭ ਜਾਣਦੇ ਹੋ